ਲਓ ਜੀ, ਤਲਵੰਡੀ ਸਾਬੋ ਤੋਂ ਜਦੋਂ ਆਪਾਂ ਰਾਮਾ ਰੋਡ ਤੇ ਜਾਂਦੇ ਹਾਂ ਨਾ, ਯਾਦਵਿੰਦਰਾ ਕਾਲਜ ਦੇ ਜਮਾਂ ਨਾਲ, ਤੇ ਇੱਥੇ ਬਾਈ ਹੋਰਾਂ ਨੇ ਇੱਕ ਨਵਾਂ ਕੰਮ ਸਟਾਰਟ ਕੀਤਾ ਰੋਲਾਂ ਦਾ। Roll Junction ਨਾਮ ਹੈ ਤੇ ਬਹੁਤ ਘੈਂਟ ਕੁਆਲਿਟੀ ਦੇ ਰੋਲ, ਸੈਂਡਵਿਚ, ਬਰਗਰ ਤੇ ਚਿਕਨ ਪਕੌੜਾ ਵਗੈਰਾ ਬਣਾਉਂਦੇ ਨੇ। ਤੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਫੇਰ ਤੁਹਾਨੂੰ ਇਹਨਾਂ ਦੀ ਕੁਆਲਿਟੀ ਦਾ ਪਤਾ ਲੱਗੂਗਾ। ਆਓ ਆਪਾਂ ਅੱਜ ਦਿਖਾਉਣੇ ਆ ਤੁਹਾਨੂੰ ਅੰਦਰੋਂ ਤੇ ਨਾਲੇ ਚੀਜ਼ਾਂ ਕਰਦੇ ਆ ਬਾਈਆਂ ਦੀਆਂ ਕੁਛ ਟੇਸਟ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ, ਬਾਈ ਹੋਰਾਂ ਨੇ ਅੰਦਰ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੈ ਤੇ ਵਧੀਆ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਹੈਗਾ, ਪੂਰੀ ਸਾਫ਼ ਸਫਾਈ ਹੈ। ਤੇ ਹੋਮ ਡਿਲੀਵਰੀ ਵੀ ਵੀਰ ਹੋਰੀ ਕਰਦੇ ਆ। ਹੋਮ ਡਿਲੀਵਰੀ ਵਾਸਤੇ ਨੰਬਰ ਨੋਟ ਕਰ ਲਓ, ਅਠੱਤਰ ਇੱਕ ਸੌ ਚਾਲੀ ਨੜਿਨਵੇਂ ਸੱਤ ਸੌ ਉੱਨੀ। ਤੇ ਹੁਣ ਆਪਾਂ ਦਿਖਾਉਣੇ ਆ ਵੀ ਰੋਲ ਬਾਈ ਹੋਰੀ ਕਿਵੇਂ ਬਣਾਉਂਦੇ ਆ। ਪਹਿਲਾਂ ਇਹ ਕਹਿੰਦੇ ਵੀ ਅਸੀਂ ਰੈਡੀਮੇਡ ਜਿਹੜਾ ਬੇਸ ਹੈ ਉਹ ਨਹੀਂ ਯੂਜ ਕਰਦੇ, ਅਸੀਂ ਆਪਦਾ ਹੱਥੀਂ ਬੇਸ ਤਿਆਰ ਕਰਕੇ ਤੇ ਬਿਨਾਂ ਕਿਸੇ ਤੇਲ ਤੋਂ ਬੇਸ ਨੂੰ ਰਾੜ ਕੇ ਤੇ ਫੇਰ ਉਹਦਾ ਰੋਲ ਬਣਾ ਕੇ ਦਿੰਦੇ ਆ। ਕਹਿੰਦੇ ਇਹਦੇ ਨਾਲ ਜਿਹੜਾ ਹੈਗਾ ਆਪਦੇ ਹੱਥ ਦਾ ਟੇਸਟ ਆਉਂਦਾ, ਪੂਰਾ ਔਰਗੈਨਿਕ ਟੇਸਟ ਆਉਂਦਾ ਹੈਗਾ। ਐ ਨਹੀਂ ਹੈਗਾ ਵੀ ਰੈਡੀਮੇਡ ਤੁਹਾਨੂੰ ਚੱਕ ਕੇ ਤੇ ਬੇਸ 'ਚ ਪੇ ਕੇ ਦੇਤਾ। ਇੱਦੋਂ ਬਾਅਦ ਬਾਈ ਕਹਿੰਦਾ ਵੀ ਬਿਨਾਂ ਕਿਸੇ ਤੇਲ ਤੋਂ ਤਵੇ ਦੇ ਉੱਤੇ ਰੋਟੀ ਨੂੰ ਰਾੜ ਕੇ ਤੇ ਉਦੋਂ ਬਾਅਦ ਜਿਹੜਾ ਐਗ ਵਗੈਰਾ ਹੈਗਾ ਇਹਦੇ ਵਿੱਚ ਪਾਉਂਦੇ ਆ। ਆਹ ਦੇਖੋ ਤੁਸੀਂ, ਪੂਰਾ ਬਾਈ ਹੋਰੀ ਸਫਾਈ ਨਾਲ ਤੇ ਪੂਰਾ ਹਾਈਜੀਨ ਮੇਨਟੇਨ ਕਰਕੇ ਕੰਮ ਕਰਦੇ ਆ। ਬਿਨਾਂ ਕਿਸੇ ਤੇਲ ਤੋਂ ਬੇਸ ਤਿਆਰ ਕਰਕੇ ਉਦੋਂ ਬਾਅਦ ਇਹਦੇ ਵਿੱਚ ਐਗ ਫਾਰਮੂਲਾ ਜਿਹੜਾ ਹੈਗਾ ਉਹ ਪਾਉਂਦੇ ਨੇ। ਆਹ ਦੇਖੋ, ਪੂਰਾ ਬਾਈ ਹੋਰਾਂ ਨੇ ਆਪਾਂ ਨੂੰ ਜਮਾਂ ਸਾਹਮਣੇ ਕਰਕੇ ਦਿਖਾਇਆ, ਕਹਿੰਦੇ ਤਾਂ ਕੋਈ ਸ਼ੱਕ ਨਾ ਰਹਿ ਜੇ। ਐਸ ਲੋਟ ਤਿਆਰ ਕਰਕੇ ਰੋਲ ਤੇ ਉਦੋਂ ਬਾਅਦ ਬਾਈ ਹੋਰੀ ਸਰਵ ਕਰਦੇ ਆ ਪੂਰਾ ਘੈਂਟ। ਤੇ ਹੁਣ ਦਿੰਨੇ ਆ ਰਿਵਿਊ।
ਸਿਰਾ ਟੇਸਟ ਆ ਬਾਈ ਹੋਰਾਂ ਦਾ, ਕੋਈ ਵੀ ਕੰਪਲੇਂਟ ਨਹੀਂ, ਜਮਾ ਇੱਕ ਨੰਬਰ ਚੀਜ਼ ਬਣਾਈ ਹੈ। ਬੇਸ ਬੂਸ ਬਾਕੀ ਤੁਸੀਂ ਦੇਖ ਹੀ ਲਿਆ, ਜਮਾ ਆਪ ਤਿਆਰ ਕਰਦੇ ਆ। ਸਫਾਈ ਵੀ ਇੱਕ ਨੰਬਰ ਆ ਜਮਾ, ਟੇਸਟ ਵੀ ਇੱਕ ਨੰਬਰ ਆ। ਯਾਦਵਿੰਦਰਾ ਕਾਲਜ ਦੇ ਨੇੜੇ ਆ ਜਮਾ, ਗੁਰੂ ਸਾਹਿਬ ਨੂੰ ਆਪਾਂ ਜਦੋਂ ਮੁੜਦੇ ਆ, ਯਾਦਵਿੰਦਰਾ ਕਾਲਜ ਦੇ ਜਮਾ ਨਜ਼ਦੀਕ। ਤੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈਆਂ ਕੋਲੇ, ਰੋਲ ਆ ਕੇ ਖਾ ਕੇ ਵੇਖੋ, ਜੇ ਚੰਗਾ ਲੱਗਿਆ ਤਾਂ ਵਾਰੀ ਵਾਰੀ ਜ਼ਰੂਰ ਆਇਓ, ਇੱਕ ਵਾਰੀ ਟੇਸਟ ਜ਼ਰੂਰ ਕਰੋ, ਸਿਰਾ ਟੇਸਟ। ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੀ ਨੂੰ ਸ਼ੇਅਰ ਕਰ ਦਿਓ ਆਪਦੇ ਕਰੀਬੀ ਰਿਸ਼ਤੇਦਾਰਾਂ ਕੋਲੇ, ਜਿਹੜੇ ਰੋਲ ਖਾਣ ਦੇ ਸ਼ੌਕੀਨ ਆ ਉਹਨਾਂ ਤਾਈਂ ਜ਼ਰੂਰ ਪਹੁੰਚਾਇਓ, ਜਿਹੜਾ ਆ ਕੇ ਉਹ Roll Junction ਤੇ ਆ ਕੇ ਰੋਲ ਦਾ ਮਜ਼ਾ ਲੈ ਸਕਣ। ਧੰਨਵਾਦ।